ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੈਂ ਹਰੀਕੇ ਹੈਡ ਦੀਆਂ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗਾ। ਅੱਜ ਦੂਸਰੀ ਲੋਕੇਸ਼ਨ ਤੇ ਮੈਂ ਗਿਆ ਹਾਂ, ਤੁਹਾਨੂੰ ਸਤਲੁਜ, ਬਿਆਸ ਦਰਿਆ ਦੋਨਾਂ ਦਾ ਪਾਣੀ ਦਾ ਲੈਵਲ ਦਿਖਾਵਾਂਗਾ ਔਰ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਪਾਣੀ ਜਿਹੜਾ ਚੜ੍ਹ ਰਿਹਾ ਹੈ ਔਰ ਇਸ ਨਾਲ ਤੁਹਾਨੂੰ ਦੋਨਾਂ ਦਰਿਆਵਾਂ ਦਾ ਜਿਹੜਾ ਲੈਵਲ ਪਤਾ ਲੱਗ ਜਾਏਗਾ ਕਿ ਕਿੰਨਾ ਜ਼ਿਆਦਾ ਲੈਵਲ ਜਿਹੜਾ ਵਧਿਆ ਹੋਇਆ ਹੈ। ਜਾਣਕਾਰੀ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਬਹੁਤ ਹੀ ਮਿਹਨਤ ਨਾਲ ਜਿਹੜੀ ਇਹ ਵੀਡੀਓ ਬਣਦੀ ਹੈ। ਜਿਹੜੀ ਹਰੀਕੇ ਹੈਡ ਦੀਆਂ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਬਹੁਤ ਹੀ ਜ਼ਿਆਦਾ ਮਿਹਨਤ ਇਹਦੇ 'ਚ ਲੱਗਦੀ ਹੈ, ਕਿਉਂਕਿ ਚਾਰ ਪੰਜ ਕਿਲੋਮੀਟਰ ਜਿਹੜਾ ਮੈਨੂੰ ਤੁਰ ਕੇ ਪੈਦਲ ਆਉਣਾ ਪੈਂਦਾ ਹੈ। ਜੰਗਲੀ ਏਰੀਆ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਇੱਥੇ ਮੁਸ਼ਕਲ ਨਾਲ ਆਇਆ ਜਾਂਦਾ। ਔਰ ਮੈਂ ਤੁਹਾਨੂੰ ਅੰਦਰ ਜਾ ਕੇ ਇੱਥੋਂ ਕਾਫੀ ਅੱਗੇ ਜਿਹੜਾ ਮੈਂ ਬੂਟੇ ਪਾੜ ਕੇ ਇਹਨਾਂ ਦੇ ਵਿੱਚੋਂ ਲੰਘ ਕੇ ਜਾਵਾਂਗਾ ਔਰ ਤੁਹਾਨੂੰ ਅੰਦਰ ਜਿਹੜਾ ਨਾਲਾ ਹੈ ਹਰੀਕੇ ਹੈਡ ਦਾ, ਜਿੱਥੇ ਪਾਣੀ ਸਟੋਰ ਹੁੰਦਾ, ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗਾ ਕਿ ਉਹਦਾ ਲੈਵਲ ਕੀ ਹੈ। ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ ਸੀ ਕਿ ਮੈਂ ਕਿਸੇ ਹੋਰ ਲੋਕੇਸ਼ਨ ਤੇ ਖੜਾ ਸੀਗਾ, ਪਰ ਉਹ ਵੀ ਹਰੀਕੇ ਹੈਡ ਦੀਆਂ ਅੰਦਰਲੀਆਂ ਤਸਵੀਰਾਂ ਸੀ। ਪਰ ਅੱਜ ਮੈਂ ਜਿਹੜਾ ਇੱਥੋਂ ਲੰਘ ਕੇ ਜਾਵਾਂਗਾ, ਬੂਟੇ ਪਾੜ ਕੇ ਗਾਂਹ ਦੋ ਕਿੱਲੇ ਗਾਂਹ ਜਾਣਾ ਪਊਗਾ ਮੈਨੂੰ ਔਰ ਕਾਫੀ ਮਿਹਨਤ ਲੱਗੂਗੀ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਜਿਹੜਾ ਘਾਸ ਕਾਂ ਕਿੰਨਾ ਬਹੁਤ ਜ਼ਿਆਦਾ ਸੰਘਣਾ ਹੈ ਔਰ ਇਹਦੇ ਵਿੱਚ ਸੱਪ ਸੁੱਪ ਵੀ ਹੋ ਸਕਦਾ ਔਰ ਜਾਨਵਰ ਵੀ ਹੋ ਸਕਦੇ ਨੇ। ਪਰ ਵੀਡੀਓ ਜ਼ਰੂਰ ਤੁਹਾਨੂੰ ਦਿਖਾਵਾਂ ਅੱਗੇ ਇਹ ਹਰੀਕੇ ਪੱਤਣ ਦੀ ਕਿ ਕੀ ਇੱਥੇ ਪਾਣੀ ਦਾ ਲੈਵਲ ਹੈ। ਤਾਂ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਅੰਦਰ। ਤੁਸੀਂ ਦੇਖ ਰਹੇ ਹੋ ਅੰਦਰ ਅੰਦਰ ਬਾਰਿਸ਼ ਦਾ ਕਾਫੀ ਪਾਣੀ ਇਹਦੇ ਖੜਾ ਹੈਗਾ ਔਰ ਕਾਫੀ ਡਰਾਵਣੀ ਜਗ੍ਹਾ ਤੁਸੀਂ ਦੇਖ ਸਕਦੇ ਹੋ। ਮੈਂ ਅੱਗੇ ਕਾਫੀ ਜਾਵਾਂਗਾ, ਸ਼ਾਇਦ ਕੈਮਰਾ ਬੰਦ ਕਰਨਾ ਪਵੇ, ਪਰ ਔਨ he camera ਰੱਖਾਂਗਾ, ਕਿਉਂਕਿ ਤੁਹਾਨੂੰ ਇਹ ਦਿਖਾਉਣਾ ਵੀ ਜ਼ਰੂਰੀ ਹੈ ਕਿ ਕੀ ਸਿਚੁਏਸ਼ਨ ਹੈ ਅੱਗੇ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੈਂ ਜਾ ਰਿਹਾ ਹਰੀਕੇ ਹੈਡ ਦਾ ਪੱਤਣ, ਜਿੱਥੇ ਸਟੋਰ ਪਾਣੀ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਬਹੁਤ ਹੀ ਰਸਤਾ ਜਿਹੜਾ ਜੰਗਲ ਮਤਲਬ ਰਸਤਾ ਆ, ਉੱਥੋਂ ਲੰਘ ਕੇ ਜਾ ਰਿਹਾ ਔਰ ਕਾਫੀ ਜ਼ਿਆਦਾ ਜਿਹੜਾ ਸਾਰੇ ਪਾਸੇ ਜਿਹੜੇ ਬੂਟੇ ਬੂਟੇ ਹੀ ਆ। ਅੱਗੇ ਤੁਹਾਨੂੰ ਦਿਖਾਵਾਂਗਾ ਮੈਂ ਜਾ ਕੇ ਉਹ ਨਾਲਾ ਦੂਸਰਾ ਜਿਹੜਾ ਜਿੱਥੇ ਪਾਣੀ ਸਟੋਰ ਕੀਤਾ ਜਾਂਦਾ ਹੈ। ਰਸਤਾ ਬਹੁਤ ਹੀ ਖਤਰਨਾਕ ਹੈ ਜਿੱਥੇ ਮੈਂ ਜਾ ਰਿਹਾ ਤੁਹਾਨੂੰ ਦਿਖਾਉਣ ਹਰੀਕੇ ਹੈਡ ਦਾ ਜਿਹੜਾ ਪਾਣੀ ਦਾ ਲੈਵਲ। ਅੰਦਰੋਂ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾਵਾਂਗਾ ਔਰ ਜਿਹੜਾ ਰਸਤਾ ਬਹੁਤ ਖਰਾਬ ਹੈ।
ਜਿਹੜਾ ਬੂਟਿਆਂ ਦੇ ਵਿੱਚੋਂ ਦੀ ਲੰਘ ਕੇ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਅੱਜ ਹਰੀਕੇ ਹੈਡ ਦੀਆਂ ਅੰਦਰਲੀਆਂ ਤਸਵੀਰਾਂ ਔਰ ਪਾਣੀ ਕਿੰਨਾ ਚੜ੍ਹਿਆ, ਕਿੰਨੀ ਡਾਫ ਲੱਗੀ ਹੈ, ਤੁਹਾਨੂੰ ਇਸ 'ਚ ਪੂਰੀ ਜਾਣਕਾਰੀ ਮਿਲੇਗੀ ਅੱਗੇ ਜਾ ਕੇ। ਔਰ ਜਿਹੜਾ ਰਸਤਾ ਬਹੁਤ ਜ਼ਿਆਦਾ ਜਿਹੜਾ ਖਰਾਬ ਰਸਤਾ, ਸਾਰੇ ਬੂਟੇ ਹੀ ਆਸੇ ਪਾਸੇ, ਜਾਣ ਨੂੰ ਹੋਰ ਕੋਈ ਰਸਤਾ ਵੀ ਹੈ ਨਹੀਂ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਲਈ ਮੈਂ ਪਹੁੰਚ ਗਿਆ ਉਸ ਲੋਕੇਸ਼ਨ ਤੇ, ਜਿਹੜਾ ਨਾਲਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਕਿੰਨਾ ਪਾਣੀ ਦਾ ਲੈਵਲ ਹੈ। ਬਹੁਤ ਜ਼ਿਆਦਾ ਲੈਵਲ ਜਿਹੜਾ ਵਧਿਆ ਹੋਇਆ ਪਾਣੀ ਦਾ। ਸਤਲੁਜ ਬਿਆਸ ਦਰਿਆ ਦਾ ਜਿਹੜਾ ਹਰੀਕੇ ਹੈਡ ਦਾ ਲੈਵਲ ਜਿਹੜਾ ਕਾਫੀ ਜ਼ਿਆਦਾ ਵਧਿਆ ਹੋਇਆ ਔਰ ਬਹੁਤ ਮੁਸ਼ਕਲ ਨਾਲ ਜਿਹੜਾ ਇੱਥੇ ਕਿ ਇੱਥੇ ਤੱਕ ਪਹੁੰਚਿਆ ਗਿਆ ਹੈ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਕਿੰਨੀ ਭਿਆਨਕ ਜਗ੍ਹਾ ਤੋਂ ਲੰਘ ਕੇ ਆਇਆ ਸੀਗਾ ਪਾਣੀ ਵਿੱਚ ਵੜ ਕੇ। ਔਰ ਤੁਹਾਨੂੰ ਇਹ ਜੋ ਹੈ ਹਰੀਕੇ ਹੈਡ ਤੇ ਜਿੱਥੇ ਪਾਣੀ ਸਟੋਰ ਹੁੰਦਾ ਉਹਦੀਆਂ ਤਸਵੀਰਾਂ ਦਿਖਾ ਰਿਹਾ ਕਿ ਕਿੰਨਾ ਜ਼ਿਆਦਾ ਪਾਣੀ ਹੈ। ਅੱਗੇ ਜਾਣਾ ਬਹੁਤ ਮੁਸ਼ਕਲ ਹੈ ਕਿਉਂਕਿ ਕਿਸ਼ਤੀ ਨਾਲ ਜਾ ਸਕਦੇ ਹਾਂ, ਲੇਕਿਨ ਕਿਸ਼ਤੀ ਇੱਥੇ ਆ ਵੀ ਨਹੀਂ ਸਕਦੀ। ਔਰ ਲੋਕੇਸ਼ਨ ਜਿਹੜੀ ਹੈ ਕਾਫੀ ਜ਼ਿਆਦਾ ਖਤਰਨਾਕ ਹੈ ਜਿੱਥੇ ਮੈਂ ਇਸ ਵੇਲੇ ਮੌਜੂਦ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਦਾ ਜਿਹੜਾ ਲੈਵਲ ਵਧਿਆ ਹੋਇਆ ਹੈ। ਹਰੀਕੇ ਹੈਡ ਤੋਂ ਅੱਗੇ ਪਾਣੀ ਜਿੱਥੋਂ ਰਿਲੀਜ਼ ਕੀਤਾ ਜਾਂਦਾ ਹੈ, ਪਰ ਹਰੀਕੇ ਹੈਡ 'ਤੇ ਵੀ ਕਾਫੀ ਜ਼ਿਆਦਾ ਜਿਹੜਾ ਪਾਣੀ ਦਾ ਲੈਵਲ ਵਧਿਆ ਹੋਇਆ ਹੈ। ਇਸ ਕਰਕੇ ਪਾਣੀ ਦਾ ਜਿਹੜਾ ਪੱਧਰ ਇਸ ਨਾਲੇ ਤੋਂ ਉੱਚਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਸਾਹਮਣੇ ਵੀ ਬੂਟੇ ਆ ਸੇਮ, ਅੱਗੇ ਵੀ ਇੱਦਾਂ ਦੀ ਮਤਲਬ ਲੋਕੇਸ਼ਨ ਆ, ਇੱਦਾਂ ਦੇ ਨਾਲੇ ਕਾਫੀ ਜ਼ਿਆਦਾ ਹੈਗੇ।